ਕਦ
ਨਿਊ ਵਿਸ਼ਵਕਰਮਾ ਇਲੈਕਟ੍ਰੀਕਲ ਦੇ ਨਾਂ 'ਤੇ ਜੀ, ਰੇਲ ਕੋਟੜਾ ਰੋਡ 'ਤੇ ਆ ਅਤੇ ਰਿਪੇਅਰ ਦਾ, ਮੋਟਰਾਂ ਦਾ ਕੰਮ ਹੈ ਜੀ ਆਪਣਾ।
ਹੂੰ
ਅਤੇ ਨਵੀਂ ਪੁਰਾਣੀ ਤਾਰ ਆ ਸਾਡੀ ਤੀਹ ਕਿੱਲੋ ਦੇ ਲਵੇ ਅਤੇ ਪੰਜਾਹ ਕਿੱਲੋ ਨਵੀਂ ਆ, ਬਾਕੀ ਫਿਟਿੰਗ ਵਾਲੀ ਤਾਰ ਆ ਸਾਡੀ। ਸਵੇਰੇ ਸਵੇਰੇ ਛੇ ਵਜੇ ਸਾਡੇ ਕੋਲੇ ਫੋਨ ਆਇਆ ਵੀ ਤੁਹਾਡੀ ਦੁਕਾਨ ਦਾ ਸ਼ਟਰ ਖਿੱਚ ਕੇ ਅੱਗੇ ਨੂੰ ਲੋਕ ਤੋੜੇ, ਉਹ ਸ਼ਟਰ ਤੋੜਿਆ ਪਿਆ। ਆ ਕੇ ਦੇਖਿਆ ਤਾਂ ਫੋਨ ਕਰਿਆ ਪੁਲਿਸ ਨੂੰ, ਮੌਕੇ 'ਤੇ ਪੁਲਿਸ ਪਹੁੰਚੀ ਹੈ ਜੀ। ਬਾਕੀ ਦੇਖਦੇ ਜੀ ਹੁਣ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ। ਸਾਡੀ ਪਹਿਲਾਂ ਵੀ ਪਿਛਲੇ ਸਾਲ ਬਾਰ੍ਹਵੇਂ ਮਹੀਨੇ ਦੀ ਬਾਰ੍ਹਾਂ ਤਰੀਕ ਨੂੰ ਰਾਤ ਨੂੰ ਚੋਰੀ ਹੋਈ ਹੈ ਜੀ, ਜਦ ਡੇਢ ਦੋ ਲੱਖ ਦਾ ਨੁਕਸਾਨ ਹੋਇਆ ਸਾਡਾ ਜੀ। ਪਰ ਹੁਣ ਸਾਡਾ ਤਕਰੀਬਨ ਜੀ ਹੁਣ ਅੱਸੀ ਕਿੱਲੋ ਨੂੰ ਤਾਰ ਨੂੰ ਲਾ ਲਓ ਜੀ, ਜੇ ਨਵੀਂ ਤਾਰ ਵੀ ਲਾਈਏ ਅੱਸੀ ਹਜ਼ਾਰ ਹਜ਼ਾਰ ਰੁਪਏ ਦੀ ਸਿੱਧੀ ਹੈ ਜੀ, ਅੱਸੀ ਨੱਬੇ ਹਜ਼ਾਰ ਦਾ ਹੋਣਾ ਜੀ ਸਾਡਾ ਨੁਕਸਾਨ।
ਹੁਣ ਕਿੰਨਾ ਕੁ ਨੁਕਸਾਨ ਆ? ਕੈਸ਼ ਕਿੰਨਾ ਕੁ ਆ?
ਕੈਸ਼ ਗੱਲੇ 'ਚ ਪੰਜ ਕੁ ਹਜ਼ਾਰ ਰੁਪਈਆ ਕੈਸ਼ ਤੀ ਜੀ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਹੋ? ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੈਗਾ।
ਇਕੱਲੇ ਬੰਦੇ ਦਾ ਵੀਰੇ ਕੋਈ ਕੰਮ ਨਹੀਂ, ਗੈਂਗ ਹੈ ਜੀ ਇਹ, ਘੱਟੋ ਘੱਟ ਪੰਜ ਚਾਰ ਬੰਦਿਆਂ ਦਾ। ਇਕੱਲੇ ਬੰਦੇ ਦਾ ਵੀਰੇ ਸ਼ਟਰ ਵੀ ਨਹੀਂ ਚੱਕ ਸਕਦਾ।
ਹੂੰ ਜਿੰਦੇ ਤਾਂ ਲੱਗੇ ਪਏ ਨੇ।
ਜਿੰਦੇ ਲੱਗੇ ਹੋਏ ਨੇ, ਜਿੰਦਾ ਸ਼ਟਰ ਖਿੱਚਿਆ ਹੋਇਆ ਅੱਗੇ ਨੂੰ।
ਅੱਛਾ, ਤੁਸੀਂ ਮੌਕੇ ਤੇ ਆ ਕੇ ਕੀ ਦੇਖਿਆ ਜਦੋਂ ਤੁਹਾਨੂੰ ਦੱਸਿਆ?
ਸਾਨੂੰ ਤਾਂ ਵੀਰੇ ਅਸੀਂ ਸ਼ਟਰ ਹੀ ਦੇਖਿਆ ਕਿ ਮੌਕੇ 'ਤੇ ਨਾਲ ਦੀ ਨਾਲ ਮੈਂ ਫੋਨ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਹੈ ਅਤੇ ਹੁਣ ਮੌਕੇ 'ਤੇ ਪੁਲਿਸ ਪਹੁੰਚੀ ਹੈ, ਜਦ ਸ਼ਟਰ ਚੱਕ ਕੇ ਆ ਕੇ ਦੇਖਿਆ ਮੌਕੇ 'ਤੇ ਵੀ ਹਾਂ ਆਹ ਚੀਜ਼ ਹੈ।